ਸਤਿ ਸ਼੍ਰੀ ਅਕਾਲ ਜੀ, First Choice faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਆਉਂਦੀ ਹੈ ਸਵੇਰੇ ਗਿਆਰਾਂ ਵਜੇ। ਲਓ ਜੀ, ਅੱਜ ਆਪਾਂ ਜਿਹੜੇ ਸੂਟ ਦਿਖਾਵਾਂਗੇ ਸਾਰੇ ਜੌਰਜਟ ਵਿੱਚ ਹੋਣਗੇ ਤੇ ਸਾਰੇ ਆਲ ਓਵਰ ਪ੍ਰਿੰਟ ਹੋਣਗੇ ਤੇ ਪ੍ਰਾਈਸ ਸਭ ਦੀ ਅੱਠ ਸੌ ਪੰਜਾਹ ਰੁਪਏ ਹੋਊਗੀ। ਠੀਕ ਹੈ ਜੀ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਪਹਿਲੇ ਹੀ ਸੂਟ ਦੇਖੋ ਤੁਸੀਂ, ਡਾਟਸ ਦੇ ਵਿੱਚ ਹੈਗਾ। ਲਓ, ਇਹ ਸਾਰੇ ਤੁਹਾਨੂੰ ਦੋ ਦੋ ਸੂਟ ਮਿਲਣਗੇ। ਬਾਕੀ ਆਪਾਂ ਟਰਾਈ ਕਰ ਸਕਦੇ ਹਾਂ, ਅਗਰ ਆਪਣੇ ਕੋਲੇ ਖਤਮ ਹੋ ਜਾਂਦੇ ਤਾਂ ਫਿਰ ਆਪਾਂ ਤੁਹਾਨੂੰ ਪਤਾ ਕਰਕੇ ਦੱਸ ਸਕਦੇ ਹਾਂ। ਜੇ ਆਪਾਂ ਨੂੰ ਮਿਲ ਗਏ ਤਾਂ ਜ਼ਰੂਰ ਦੇਵਾਂਗੇ। ਬਹੁਤ ਸੋਹਣਾ ਲੱਗਦਾ ਜੀ, ਬਹੁਤ ਸੌਫਟ ਵਾਲੀ ਜੌਰਜਟ ਹੈਗੀ ਹੈ, ਬਹੁਤ ਸੌਫਟ। ਠੀਕ ਹੈ ਜੀ, ਇਹਨਾਂ ਤੇ ਡਿਜ਼ਾਈਨਿੰਗ ਬੜੀ ਸੋਹਣੀ ਹੁੰਦੀ ਹੈ, ਬਹੁਤ ਖੂਬਸੂਰਤ ਸੂਟ ਬਣਦੇ ਨੇ ਜੀ। ਇਹ ਸਾਢੇ ਅੱਠ ਸੌ ਦੇ ਵਿੱਚ ਸੂਟ ਆਊਗਾ ਜੀ, ਸ਼ਿਪਿੰਗ ਜਮਾ ਫ੍ਰੀ ਹੋਊਗੀ। ਔਰ ਜੌਰਜਟ ਇੱਕ ਇਹੋ ਜਿਹਾ ਕੱਪੜਾ ਹੈਗਾ ਜਿਹਨੂੰ ਜਿਵੇਂ ਮਰਜ਼ੀ ਪਾਈ ਜਾਓ, ਧੋਈ ਜਾਓ, ਹਨਾ, ਬਹੁਤ ਲੰਬਾ ਚੱਲਣ ਵਾਲਾ ਹੁੰਦਾ ਤੇ ਇਹਦੀ ਗ੍ਰੇਸ ਹੈ ਜਿਹੜੀ ਕਦੇ ਨਹੀਂ ਜਾਂਦੀ। ਮੇਰਾ ਫੇਵਰੇਟ ਹੈ ਔਰ ਸਟਿਚਿੰਗ ਇਹਦੀ ਬਹੁਤ ਸੋਹਣੀ ਹੁੰਦੀ ਹੈ ਕਿਉਂਕਿ ਇਹਦੀ ਫਿਟਿੰਗ ਬਹੁਤ ਅੱਛੀ ਆਉਂਦੀ ਹੈ। ਨੈਕਸਟ ਹੈਗਾ ਬਲੈਕ ਦੇ ਵਿੱਚ। ਆ ਲਓ, ਇਹ ਬਲੈਕ ਕਲਰ ਦੇ ਵਿੱਚ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਬਲੈਕ 'ਚ ਤਾਂ ਆਮ ਹੀ ਭੈਣਾਂ ਬਹੁਤ ਜ਼ਿਆਦਾ ਹੀ ਮੰਗਦੀਆਂ ਨੇ, ਹਨਾ, ਜੌਰਜਟ ਦੇ ਵਿੱਚ। ਤੇ ਲਓ ਲਓ ਜੀ, ਮੇਰਾ ਪਰਸਨਲੀ ਬਹੁਤ ਜ਼ਿਆਦਾ ਫੇਵਰੇਟ ਸਟੱਫ ਹੈਗਾ ਜੌਰਜਟ। ਮੈਨੂੰ ਬਹੁਤ ਚੰਗੇ ਲੱਗਦੇ ਨੇ ਜੌਰਜਟ ਦੇ ਸੂਟ ਕਿਉਂਕਿ ਇਹ ਬਸ ਵੀਅਰ ਕਰਦੇ ਆ ਨਾ ਜਦੋਂ ਆਪਾਂ ਨੂੰ ਅੱਛੇ ਲੱਗਦੇ। ਇੱਕ ਤਾਂ ਇਹਨਾਂ ਦੀ ਗ੍ਰੇਸ ਖਤਮ ਹੀ ਨਹੀਂ ਹੁੰਦੀ ਕਦੇ ਵੀ, ਜਿੰਨਾ ਚਿਰ ਮਰਜ਼ੀ ਪਾਈ ਜਾਓ। ਦੂਜਾ ਸਭ ਤੋਂ ਵੱਡੀ ਗੱਲ ਕਿ ਪ੍ਰੈਸ ਨਹੀਂ ਕਰਨੇ ਪੈਂਦੇ। ਲਓ, ਨੈਕਸਟ ਦੇਖੋ। ਲਓ ਜੀ, ਇਹ ਵਾਲਾ ਸਕਾਈ ਜਿਹਾ ਕਲਰ ਹੈਗਾ, ਇਹ ਲਾਈਟ ਫਰੋਜ਼ੀ ਹੈ, ਸਕਾਈ ਵੀ ਨਹੀਂ ਕਹਿ ਸਕਦੇ ਆਪਾਂ, ਬਿਲਕੁਲ ਜਿਹੜਾ ਲਾਈਟ ਜਾਂ ਫਰੋਜ਼ੀ ਹੁੰਦਾ ਉਹ ਵਾਲਾ ਕਲਰ ਹੈ। ਇਹ ਬਹੁਤ ਖੂਬਸੂਰਤ ਪ੍ਰਿੰਟ ਹੈਗਾ ਤੇ ਸਾਰੇ ਸੂਟ ਹੈਗੇ ਨੇ ਜਿਹੜੇ ਆਲ ਓਵਰ ਦੇ ਵਿੱਚ ਨੇ। ਠੀਕ ਹੈ ਜੀ, ਤੇ ਨੈਕਸਟ ਸੂਟ ਹੈਗਾ ਇਹ, ਇਹ ਆਪਣੇ ਕੋਲੇ ਸਿੰਗਲ ਸੂਟ ਹੈ ਕਿਉਂਕਿ ਇੱਕ ਇਹ ਚਲਿਆ ਗਿਆ, ਨਿਕਲ ਗਿਆ ਆਪਣੇ ਕੋਲੋਂ। ਤੇ ਇਹ ਹੈਗਾ ਪਿੰਕ ਜਿਹਾ ਕਲਰ ਹੈ, ਬੇਬੀ ਪਿੰਕ ਜਿਹਾ ਕਲਰ। ਕਲਰ ਇਹ ਦੋਨੇ ਬਹੁਤ ਸੋਹਣੇ ਸੀਗੇ, ਸਿਲੈਕਟਡ ਜਿਹੇ ਆਪਾਂ ਲੈ ਕੇ ਆਏ ਹਾਂ ਜੀ। ਆਪਾਂ ਸਾਰੇ ਪ੍ਰਿੰਟ ਚੱਕੇ ਹੀ ਨਹੀਂ ਹੈਗੇ, ਜੋ ਮੈਨੂੰ ਬਹੁਤ ਸੋਹਣੇ ਲੱਗਦੇ ਸੀ ਆਪਾਂ ਉਹੀ ਚੱਕੇ ਨੇ ਸਾਰੇ। ਨੈਕਸਟ ਦੇਖੋ, ਵਾਈਨ ਕਲਰ, ਸਭ ਦਾ ਫੇਵਰੇਟ ਕਲਰ। ਆ ਲਓ, ਬਹੁਤ ਖੂਬਸੂਰਤ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਕਲਰ ਪ੍ਰਿੰਟ ਬਹੁਤ ਸੋਹਣਾ ਹੈ, ਆਲ ਓਵਰ ਦੇ ਵਿੱਚ ਸੂਟ ਹੈਗਾ। ਸਾਰੇ ਸੂਟ ਹੀ ਆਲ ਓਵਰ ਦੇ ਵਿੱਚ ਨੇ ਜੀ, ਮੈਚਿੰਗ ਤਾਂ ਕੋਈ ਸੂਟ ਹੈ ਹੀ ਨਹੀਂ ਆਪਣੇ ਕੋਲ ਇਹਨਾਂ 'ਚ। ਐਕਚੁਅਲੀ ਜਿਹੜੇ ਰਾਮਟੈਕਸ ਦੇ, ਸੌਰੀ, ਜਿਹੜੇ ਜੌਰਜਟ ਦੇ ਸੂਟ ਆਉਂਦੇ ਨੇ ਜਾਂ ਤਾਂ ਫਿਰ ਦੁਪੱਟਿਆਂ 'ਚ ਮੈਚਿੰਗ ਆਉਂਦੇ ਨੇ, ਅਦਰਵਾਈਜ਼ ਇਹ ਜ਼ਿਆਦਾ ਆਲ ਓਵਰ ਹੀ ਆਉਂਦੇ ਨੇ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਲਓ ਜੀ, ਇਹ ਕਲਰ ਕੁਛ ਨਹੀਂ ਕਹਿ ਸਕਦੀ ਮੈਂ ਇਹਨੂੰ ਕਿਹੜਾ ਕਲਰ ਹੈ, ਤੁਸੀਂ ਆਪੇ ਦੇਖ ਲਓ। ਨਾ ਤਾਂ ਇਹ ਫਰੋਜ਼ੀ ਹੈ, ਨਾ ਇਹ ਗ੍ਰੇ ਹੈ, ਨਾ ਇਹ ਬਲੂ ਹੈ, ਮਿਕਸ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ ਜਿਹਾ। ਸਹੀ ਹੈ ਬਸ ਕਲਰ ਬਿਲਕੁਲ ਸਹੀ ਦੇਖ ਰਹੇ ਹੋ ਤੁਸੀਂ। ਠੀਕ ਹੈ ਜੀ, ਪ੍ਰਿੰਟ ਬਹੁਤ ਸੋਹਣਾ ਹੈ ਔਰ ਕਲਰ ਬਹੁਤ ਸੋਹਣਾ। ਦੇਖੋ ਕਿੰਨਾ ਸੋਹਣਾ ਜਿਹਾ ਪ੍ਰਿੰਟ ਹੈਗਾ ਇਹਦਾ। ਸਾਰੇ ਸੂਟ ਜਦੋਂ ਤੁਸੀਂ ਡਿਜ਼ਾਈਨਿੰਗ ਕਰਕੇ ਬਣਾਓਗੇ ਨਾ, ਇਹ ਬਹਿ ਜਾ ਬਹਿ ਜਾ ਹੋ ਜਾਣੀ ਹੈ।
ਲਓ, ਬੇਸ ਇਹਦਾ ਬਲੈਕ ਹੈਗਾ, ਪਰ ਬਲੈਕ ਨੂੰ ਦੂਜਾ ਪ੍ਰਿੰਟ ਆ ਜਿਹੜਾ ਜ਼ਿਆਦਾ ਡੋਮੀਨੇਟ ਕਰ ਰਿਹਾ, ਤਾਂ ਇਹ ਹੋਰ ਵੀ ਜ਼ਿਆਦਾ ਖੂਬਸੂਰਤ ਹੋ ਜਾਂਦਾ। ਪ੍ਰਿੰਟ ਵੀ ਬਹੁਤ ਪਿਆਰਾ ਜਿਹਾ ਹੈਗਾ। ਉੱਪਰਲੇ ਜਿਹੜੇ ਕਲਰ ਨੇ ਬੜੇ ਸੋਬਰ ਸੋਬਰ ਜਿਹੇ ਕਲਰ ਨੇ, ਭੜਕਾਊ ਜਿਹਾ ਜਾਂ ਭੜਕੀਲਾ ਜਿਹਾ ਜ਼ਿਆਦਾ ਨਹੀਂ ਹੈਗਾ, ਇਹ ਸੋਹਣਾ ਜਿਹਾ ਹੈਗਾ। ਇਹ ਇਹਨੂੰ ਹਰ ਇੱਕ ਏਜ ਗਰੁੱਪ ਦੀ ਲੇਡੀ ਹੈ ਜਿਹੜੀ ਉਹ ਪਾ ਸਕਦੀ ਹੈ, ਚਾਹੇ ਯੰਗ ਹੈ ਚਾਹੇ ਕੋਈ ਓਲਡ ਹੈ। ਤੇ ਅਗਲਾ ਦੇਖੋ ਜੀ, ਕਈ ਭੈਣਾਂ ਬਰੀਕ ਪ੍ਰਿੰਟ ਦੇ ਸੂਟ ਪਸੰਦ ਕਰਦੀਆਂ ਨੇ, ਉਹਨਾਂ ਲਈ ਆਪਾਂ ਬਰੀਕ ਪ੍ਰਿੰਟ ਲੈ ਕੇ ਆਂਦਾ। ਔਰ ਕਲਰ ਤੁਸੀਂ ਦੇਖ ਸਕਦੇ ਹੋ, ਸਕਾਈ ਜਿਹਾ ਕਲਰ ਹੈਗਾ, ਸੂਦਿੰਗ ਜਿਹੇ ਕਲਰ ਨੇ ਜੀ, ਗਰਮੀਆਂ 'ਚ ਵੀਅਰ ਕਰਨ ਵਾਲੇ ਕਲਰ, ਕਿਉਂਕਿ ਜ਼ਿਆਦਾ ਗਰਮੀ ਦੇ ਵਿੱਚ ਭਾਵੇਂ ਨਾ ਪੈਣ ਪਰ ਅਦਰਵਾਈਜ਼ ਇਹ ਪੈ ਜਾਂਦੇ ਨੇ, ਵਧੀਆ ਮੌਸਮ ਦੇ ਵਿੱਚ ਪੈਂਦੇ ਨੇ, ਸਾਲੋਂ ਸਾਲ ਚੱਲਣ ਵਾਲੇ ਸੂਟ ਹੁੰਦੇ ਨੇ ਇਹ। ਠੀਕ ਹੈ ਜੀ। ਲਓ ਨੈਕਸਟ ਦੇਖੋ। ਲਓ ਜੀ, ਲਾਈਟ ਜਿਹਾ ਗ੍ਰੀਨ ਬੇਸ ਹੈ ਇਹਦਾ, ਬਿਲਕੁਲ ਲਾਈਟ ਜਿਹਾ ਸੀ ਗ੍ਰੀਨ ਜਿਹਾ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਪ੍ਰਿੰਟ ਸੋਹਣਾ ਹੈਗਾ, ਨਾ ਤਾਂ ਬਹੁਤ ਜ਼ਿਆਦਾ ਬਰੀਕ ਹੈ ਤੇ ਨਾ ਬਹੁਤ ਜ਼ਿਆਦਾ ਇਹ ਮੋਟਾ ਹੈਗਾ। ਲਓ ਜੀ, ਇਹਨਾਂ ਦੇ ਵਿੱਚ ਹੀ ਅੱਗੇ ਤੁਸੀਂ ਕਲਰ ਦੇਖੀ ਜਾਇਓ। ਇੱਕ ਮੈਂ ਪਹਿਲਾਂ ਤੁਹਾਨੂੰ ਸਕਾਈ ਕਲਰ ਦਿਖਾਤਾ, ਇੱਕ ਇਹ ਵਾਲਾ ਸੀ ਗ੍ਰੀਨ ਜਿਹਾ ਕਲਰ ਦੇਖ ਲਿਆ ਤੁਸੀਂ। ਨੈਕਸਟ ਕਲਰ ਆਪਾਂ ਤੁਹਾਨੂੰ ਦਿਖਾਉਣੇ ਆ this one. ਲਓ ਜੀ, ਬੇਸ ਤਾਂ ਇਹਦਾ ਹਲਕਾ ਜਿਹਾ ਕਲਰ ਹੈਗਾ, ਕੋਈ ਕਰੀਮ ਕਹਿ ਸਕਦੇ ਆ, ਦੇਖ ਲਓ ਤੁਸੀਂ ਜੋ ਵੀ ਤੁਹਾਨੂੰ ਲੱਗ ਰਿਹਾ। ਤੇ ਵਿਚਲਾ ਜਿਹੜਾ ਮਹਿੰਦੀ ਜਿਹਾ ਕਲਰ ਬਹੁਤ ਪਿਆਰਾ ਲੱਗ ਰਿਹਾ। ਤੇ ਲਓ ਚੈੱਕ ਕਰੋ ਜੀ ਇਹਦਾ ਪ੍ਰਿੰਟ ਐਂਡ ਕਲਰ। ਠੀਕ ਹੈ ਜੀ। ਆਹ ਲਓ ਜੀ, ਅਗਲਾ ਦੇਖੋ ਬੇਬੀ ਪਿੰਕ, ਪਿੰਕਿਸ਼ ਪੀਚ ਕਹਿ ਸਕਦੇ ਆ, ਮੈਨੂੰ ਲੱਗਦਾ ਇਹਨੂੰ ਪ੍ਰੋਪਰ ਬੇਬੀ ਪਿੰਕ ਵੀ ਨਹੀਂ ਕਹਿ ਸਕਦੇ, ਪ੍ਰੋਪਰ ਪੀਚ ਵੀ ਨਹੀਂ ਹੈਗਾ। ਬਾਕੀ ਕਲਰ ਵੈਸੇ ਸਹੀ ਦੱਸਦਾ ਕੈਮਰਾ ਆਪਣਾ, ਗਲਤ ਨਹੀਂ ਦੱਸਦਾ। ਲਓ ਜੀ, ਠੀਕ ਹੈ, ਸਹੀ ਹੈ। ਲਓ ਜੀ, ਕਲਰ ਆ ਰਿਹਾ ਸਹੀ। ਆਪਣਾ ਵੱਡਾ ਕੈਮਰਾਮੈਨ ਹੈ ਜਿਹੜਾ ਉਹ ਬੈਠਾ ਉਧਰ, ਮਾੜਾ ਜਿਹਾ ਨਿਗਾਹ ਮਰਾ ਦੇ। ਭੈਣਾਂ ਬਹੁਤ ਯਾਦ ਕਰਦੀਆਂ ਨੇ ਕੈਮਰਾਮੈਨ ਨੂੰ, ਭੈਣਾਂ ਬਹੁਤ ਯਾਦ ਕਰਦੀਆਂ ਨੇ ਆਪਣੇ ਵੱਡੇ ਕੈਮਰਾਮੈਨ ਨੂੰ। ਉਹ ਕੈਮਰਾਮੈਨ ਸਾਡੇ ਕੋਲ ਹੀ ਬੈਠਾ ਹੁੰਦਾ ਜੀ ਹਮੇਸ਼ਾ, ਤੇ ਸਾਡੀਆਂ ਗਲਤੀਆਂ ਫਲਤੀਆਂ ਉਹ ਕੈਮਰਾਮੈਨ ਕੱਢਦਾ ਰਹਿੰਦਾ। ਲਓ ਜੀ, ਇਹ ਹੈਗਾ ਕਰੀਮ ਜਿਹਾ ਬੇਸ ਹੈ, ਵਾਈਟ ਨਹੀਂ ਹੈ ਇਹ, ਆਫ ਵਾਈਟ ਕਹਿ ਲਓ ਜਾਂ ਕਰੀਮ ਕਹਿ ਲਓ, ਠੀਕ ਹੈ। ਉਹਦੇ ਉੱਪਰ ਜਿਹੜੀ ਆਹ ਪ੍ਰਿੰਟਿੰਗ ਹੈ ਨਾ, ਇੰਨੀ ਪਿਆਰੀ ਲੱਗਦੀ ਹੈ ਇਹ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਇਹ, ਕਾਫੀ ਜ਼ਿਆਦਾ ਪਿਆਰਾ ਲੱਗਦਾ ਇਹ ਸੂਟ। ਤੇ ਸੂਟ ਤਾਂ ਵੈਸੇ ਸਾਰੇ ਜ਼ਿਆਦਾ ਸੋਹਣੇ ਲੱਗਦੇ ਨੇ, ਕਈ ਕਲਰ ਬਸ ਇਹੋ ਜਿਹੇ ਹੁੰਦੇ ਨੇ ਜਿਹਦੇ ਤੇ ਰੰਗ ਜਿਹਾ ਜ਼ਿਆਦਾ ਹੀ ਉੱਠਦਾ ਹੁੰਦਾ। ਲਓ ਜੀ, ਇੱਕ ਹੈਗਾ ਆਪਣੇ ਕੋਲ ਵਾਈਟ ਬੇਸ, ਤੁਸੀਂ ਮੇਰੇ ਗਰਮੀਆਂ 'ਚ ਪਾਇਆ ਹੋਇਆ ਦੇਖਦੇ ਹੁੰਦੇ ਹੋ, ਪਿੰਕ ਪ੍ਰਿੰਟ ਹੈ ਉਹਦੇ ਤੇ ਵਾਈਟ ਬੇਸ ਦੇ ਉੱਪਰ। ਲਓ, ਇਹਦੇ ਤੇ ਰੈੱਡ ਨਾਲ ਜਾਂ ਮਹਿੰਦੀ ਨਾਲ ਡਿਜ਼ਾਈਨਿੰਗ ਕਰਾਇਓ, ਬਹੁਤ ਸੋਹਣਾ ਸੂਟ ਬਣੂਗਾ। ਔਰ ਟਾਈ ਐਂਡ ਡਾਈ ਦੁਪੱਟਾ ਕਰਾਇਓ, ਅਗਰ ਤੁਸੀਂ ਮੇਰੇ ਤੋਂ ਕਰਾਉਣਾ ਚਾਹੁੰਦੇ ਹੋ ਮੈਂ ਕਰਾ ਦੂੰਗੀ, ਸਟਿਚਿੰਗ ਕਰਾ ਦੂੰਗੀ ਹਰ ਤਰ੍ਹਾਂ ਦਾ। ਇਹਨਾਂ ਨਾਲ ਨਾ ਜੀ ਬੰਬਰ ਦੇ ਦੁਪੱਟੇ ਹੁੰਦੇ ਨੇ ਜਿਹੜੇ, ਕਈ ਵਾਰੀ ਭੈਣਾਂ ਨੂੰ ਨਹੀਂ ਪਤਾ ਲੱਗਦਾ ਕਿ ਕਿਹੜਾ ਦੁਪੱਟਾ ਜਿਹੜਾ ਇਹਨਾਂ ਨਾਲ ਜਚੂਗਾ। ਇਹਨਾਂ ਨਾਲ ਇੱਕ ਤਾਂ ਮੋਟੀ ਜੌਰਜਟ ਹੁੰਦੀ ਹੈ, ਉਹ ਨਹੀਂ ਸੋਹਣਾ ਲੱਗਦਾ ਦੁਪੱਟਾ, ਉਹ ਹੈਵੀ ਹੋ ਜਾਂਦਾ। ਇੱਕ ਬੰਬਰ ਦਾ ਦੁਪੱਟਾ ਹੁੰਦਾ, ਬੰਬਰ ਜੌਰਜਟ ਵੀ ਕਹਿ ਦਿੰਦੇ ਉਹਨੂੰ, ਉਹ ਬਹੁਤ ਪਤਲਾ ਹੁੰਦਾ। ਔਰ ਇੱਕ ਜਦੋਂ ਆਪਾਂ ਗਲ 'ਚ ਪਾਉਣੇ ਆ ਨਾ, ਤੇ ਜਿਹੜੇ ਹਾਫ ਪਿਓਰ ਦੁਪੱਟੇ ਹੁੰਦੇ ਨੇ ਉਹਨਾਂ 'ਚ ਵੱਟ ਬਹੁਤ ਪੈ ਜਾਂਦੇ ਨੇ ਔਰ ਉਹ ਪੂਣੀ ਜਿਹੀ ਬਣ ਜਾਂਦੇ ਨੇ। ਜਿਹੜਾ ਬੰਬਰ ਦਾ ਦੁਪੱਟਾ ਹੁੰਦਾ ਉਹਦੇ 'ਚ ਵੱਟ ਨਹੀਂ ਪੈਂਦੇ ਹੈਗੇ, ਪੂਰਾ ਐਨ ਖੁੱਲ੍ਹਾ ਖੁੱਲ੍ਹਾ ਰਹਿੰਦਾ ਹੈਗਾ ਔਰ ਲਾਈਟ ਵੇਟ ਹੁੰਦਾ, ਔਰ ਜੌਰਜਟ ਦੇ ਸੂਟਾਂ ਨਾਲ ਉਹ ਬਹੁਤ ਖੂਬਸੂਰਤ ਦੁਪੱਟਾ ਹੁੰਦਾ।
ਆ ਲਓ, ਅਗਲਾ ਦੇਖੋ। ਲਓ ਜੀ, ਸਿੰਗਲ ਕਲਰ ਦੇ ਵਿੱਚ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ। ਬੇਸ ਹੈ ਜਿਹੜਾ ਉਹ ਅਨੀਅਨ ਪਿੰਕ ਜਿਹਾ ਹੈਗਾ ਤੇ ਵਿੱਚ ਉਹਦੇ ਵਾਈਟ ਦਾ ਪ੍ਰਿੰਟ ਹੈ ਔਰ ਬਹੁਤ ਪਿਆਰਾ ਸੂਟ ਹੈ। ਲਓ ਜੀ, ਨੈਕਸਟ ਦੇਖੋ ਇਹ ਵਾਲਾ ਸੂਟ। ਇਹ ਡਾਰਕ ਗ੍ਰੇ ਕਹਿ ਸਕਦੇ ਆ ਇਹਨੂੰ ਮੈਨੂੰ ਲੱਗਦਾ, ਜਾਂ ਬੀਬੀ ਨੂੰ ਨੀਲਾ ਸਲੇਟੀ ਕਹਿੰਦੀ ਹੁੰਦੀ ਹੈ ਉਹ ਵਾਲਾ ਕਹਿ ਸਕਦੇ ਆ। ਕਲਰ ਲਗਭਗ ਸਹੀ ਦੇਖ ਰਹੇ ਹੋ ਤੁਸੀਂ, ਪ੍ਰਿੰਟ ਐਂਡ ਕਲਰ ਸਹੀ ਆ ਰਹੇ ਨੇ ਤੁਹਾਡੇ ਕੋਲੇ। ਨਾ ਤਾਂ ਇਹ ਬਲੈਕ ਹੈ ਨਾ ਇਹ ਗ੍ਰੇ ਹੈ, ਇਹਨੂੰ ਨੀਲਾ ਸਲੇਟੀ ਕਹਿੰਦੇ ਹੁੰਦੇ ਨੇ, ਉਹ ਵਾਲਾ ਕਲਰ ਹੈ। ਲਓ ਜੀ, ਅਗਲਾ ਦੇਖੋ, ਬਹੁਤ ਖੂਬਸੂਰਤ ਕਾਫੀ ਸ਼ੇਡ। ਆ ਲਓ ਜੀ, ਇਹ ਹੈਗਾ coffee shade. Print and colour ਦੇਖੋ ਤੁਸੀਂ ਕਿੰਨਾ ਸੋਹਣਾ ਕਲਰ ਹੈਗਾ ਇਹ। ਇਹਦਾ ਪ੍ਰਿੰਟ ਦਾ ਜਿਹੜਾ ਕਲਰ ਹੈ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਔਰ ਬੇਸ ਹੈ ਜਿਹੜਾ ਉਹ ਵੀ ਡਿਫਰੈਂਟ ਹੈਗਾ, ਬਹੁਤ ਪਿਆਰਾ ਹੈ। ਠੀਕ ਹੈ, ਲਓ ਜੀ, ਨੋਟ ਕਰ ਲਿਆ। ਅਗਲੇ ਤੇ ਚੱਲਦੇ ਹਾਂ ਹੁਣ ਆਪਾਂ। ਜਿਹੜਾ ਅਗਲਾ ਸੂਟ ਹੈਗਾ ਮੋਸਟ ਫੇਵਰੇਟ ਸੂਟ, ਮੇਰਾ ਮੋਸਟ ਫੇਵਰੇਟ ਸੂਟ। ਲਓ, ਵੈਸੇ ਆਪਾਂ ਸ਼ਾਰਟ ਵੀਡੀਓ ਪਾਈ ਸੀ, ਦੇਖ ਲਿਆ ਹੋਣਾ ਤੁਸੀਂ, ਮੇਰੇ ਪਾਇਆ ਵੀ ਭੈਣਾਂ ਨੇ ਬਹੁਤ ਵਾਰ ਦੇਖਿਆ ਹੋਊਗਾ। ਇਹ ਵਾਲਾ ਗਲੇਸ ਕਾਟਨ ਦੇ ਵਿੱਚ ਆ ਗਿਆ ਜੀ, ਤੁਸੀਂ ਹੁਣ ਬਾਏ ਕਰ ਲਿਓ ਫਟਾਫਟ, ਹੁਣ ਟਾਈਮ ਨਹੀਂ ਲਾਉਣਾ ਹੈਗਾ। ਬਹੁਤ ਖੂਬਸੂਰਤ ਸੂਟ ਆਇਆ। ਲਓ ਜੀ, ਗਲੇਸ ਕਾਟਨ 'ਚ, ਠੀਕ ਹੈ, ਬਹੁਤ ਪਿਆਰਾ ਲੱਗਦਾ ਇਹ ਸੂਟ ਆ। ਸਾਰਾ ਵਰਕ ਹੈ, ਆ ਵੀ ਵਰਕ ਹੈ, ਆ ਵੀ ਵਰਕ ਹੈ ਔਰ ਘੇਰੇ ਤੇ ਫੇਰ ਤੇ ਇਹ ਬੈਕ ਸਾਈਡ ਦਾ ਪ੍ਰਿੰਟ ਹੈ। ਠੀਕ ਹੈ, ਗਰਮੀਆਂ 'ਚ ਵੀਅਰ ਕਰਨ ਵਾਸਤੇ ਸੂਟ ਆ ਗਿਆ ਇਹ। ਇਹ ਆ ਗਈਆਂ ਬਾਜੂ, ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਸਲਵਾਰ। ਸਲਵਾਰ ਹੋਊਗੀ ਇਹ ਵਾਲੀ, ਛੇ ਮੀਟਰ ਕੱਪੜਾ ਹੋਊਗਾ ਤੇ ਇਹ ਮਿਲੂਗਾ ਜੀ ਤੁਹਾਨੂੰ ਇਹਦੇ ਨਾਲ ਦੁਪੱਟਾ। ਦੁਪੱਟਾ ਹੈਗਾ this one, ਖੁੱਲਾ ਡੁੱਲਾ ਪਿਓਰ ਚਨੋਨ ਦਾ ਦੁਪੱਟਾ, ਫੋਰ ਸਾਈਡ ਲੇਸ ਔਰ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਹੈਗੀ ਆ ਦੋ ਤਿੰਨ ਪੰਜ ਜ਼ੀਰੋ, ਤੇਈ ਸੌ ਪੰਜਾਹ, ਜਿੰਨੇ ਮਰਜ਼ੀ ਸੂਟ ਲੈ ਲਿਓ। ਠੀਕ ਹੈ, ਬਹਿ ਜਾ ਬਹਿ ਜਾ ਕਰਾ ਦਾਂਗੇ ਤੁਹਾਡੀ। ਆਪਣੇ ਕੋਲੇ ਬਹੁਤ ਸਾਰੇ ਸੂਟ ਆਏ ਪਏ ਨੇ, ਜਿਹੜੇ ਮੈਂ ਆ ਰੱਖ ਰੱਖੇ ਨੇ ਇਹ ਸਾਰੇ ਸੂਟ ਨੇ, ਇਸ ਤੋਂ ਇਲਾਵਾ ਵੀ ਹੈਗੇ ਨੇ। ਠੀਕ ਹੈ ਜੀ, ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।